ਦੇਖੋ ਜੀ, ਆਹ ਲਓ ਜੀ, ਦੇਖੋ, ਚੈੱਕ ਕਰੋ, ਫਲ ਲੱਗਾ ਹੋਇਆ ਤੇ ਕਿੱਡਾ ਕੁ ਬੂਟਾ ਦੇਖੋ ਜੀ।
ਇਹਦੇ ਭੰਨ ਕੇ।
ਆਹ ਦੇਖੋ ਜੀ, ਬਦਾਮ ਲੱਗਾ ਹੋਇਆ ਬਾਈ, ਕਿਆ ਬਾਤ। ਅੱਛਾ, ਇਹ ਹੁਣ ਤਾਂ ਜੇ ਕੱਚਾ ਹੋਊਗਾ ਹਨਾ ਵੀਰੇ?
ਕੱਚਾ ਹੋਊਗਾ।
ਉਹ ਕਾਹਦਾ ਬੂਟਾ ਹੈ?
ਉਹ ਨਾਰੰਗੀ ਹੈ ਸਰ।
ਅੱਛਾ, ਨਾਰੰਗੀ। ਉਹ 12 ਮਹੀਨੇ 30 ਦਿਨ ਹੁੰਦੀ ਕਿ ਕਿਵੇਂ?
ਬਾਰਾਮਾਸੀ, ਹਾਂਜੀ।
ਉਹ 12 ਮਾਸੀ ਹੁੰਦੀ ਹੈ?
ਹਾਂਜੀ, ਹਾਂਜੀ।
ਅੱਡ ਬਣੇ ਹੋਏ ਨੇ। ਤੇ ਆਹ ਦੇਖੋ ਜੀ, ਮੈਂ ਨੇੜੇ ਲੈ ਕੇ ਜਾਂਦਾ ਵਾਂ, ਦੇਖੋ, ਇਹ ਨਾ ਪਾਰਕ ਵਗੈਰਾ ਦੇ ਵਿੱਚ ਲਾਇਆ ਹੋਵੇ ਜਾਂ ਜਿਵੇਂ ਵਿਹੜਾ ਖੁੱਲਾ ਹੋਵੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਨਰਸਰੀ ਦੇ ਵਿੱਚ, ਗ੍ਰੀਨ ਮਾਰਟ ਨਰਸਰੀ ਬਹਾਦਰਗੜ੍ਹ, ਜਿਹਦਾ ਆਪਾਂ ਪਹਿਲਾਂ ਇੱਕ ਵਾਰੀ ਵਲੌਗ ਪਾਇਆ ਸੀਗਾ ਜੀ, ਤਕਰੀਬਨ 4-5 ਮਹੀਨੇ ਪਹਿਲਾਂ। ਤੇ ਉੱਥੇ ਦੁਬਾਰੇ ਪਹੁੰਚੇ ਹਾਂ ਜੀ। ਅੱਜ ਆਪਾਂ ਆਪਣੀ ਸ਼ਾਪਿੰਗ ਕਰਨ ਵਾਸਤੇ ਪਹੁੰਚੇ ਹਾਂ। ਇੱਥੋਂ ਆਪਾਂ ਖਰੀਦਾਂਗੇ ਅਲੱਗ-ਅਲੱਗ ਤਰ੍ਹਾਂ ਦੇ ਪਲਾਂਟਸ, ਫਲਾਵਰਸ ਦੇ, ਸਦਾਬਹਾਰ ਤੇ ਨਾਰਮਲ ਗ੍ਰੀਨ ਲੀਫੀ। ਬਣੇ ਰਹੋ ਵਲੌਗ ਦੇ ਐਂਡ ਤੱਕ। ਤੇ ਆਪਾਂ ਹੋਰ ਵੀ ਬਥੇਰੀਆਂ ਚੀਜ਼ਾਂ ਇੱਥੋਂ ਬਾਏ ਕਰਨੀਆਂ ਨੇ, ਜਿਵੇਂ ਗਰੋ ਬੈਗ ਸਬਜ਼ੀਆਂ ਵਾਸਤੇ ਆਪਾਂ, ਤੇ ਸਾਰਾ ਸਮਾਨ ਇੱਥੇ ਅਵੇਲੇਬਲ ਹੈ ਜੀ। ਦੇਖੋ ਮੇਰੇ ਪਿੱਛੇ, ਤੇ ਵਿਖਾਈ ਜਾਂਦੇ ਤੁਹਾਨੂੰ ਨਾਲ ਨਾਲ ਜੀ। ਬਾਈ ਆਪਾਂ ਨੂੰ ਕਹਿੰਦਾ ਕਿ ਮੈਂ ਅੱਜ ਤੁਹਾਨੂੰ ਸਾਰੇ ਪਲਾਂਟਸ ਨੇ ਜਿਹੜੇ ਨਾਲ ਨਾਲ ਜਾ ਕੇ ਦਿਖਾਊਂਗਾ, ਸਾਰਿਆਂ ਦੇ ਨਾਲ ਨਾਲ ਨਾਮ ਮੈਂਸ਼ਨ ਕਰਨਗੇ। ਤੇ ਦੱਸੋ ਵੀਰ ਜੀ, ਇਹ ਕਿਹੜਾ ਪਲਾਂਟ ਹੈ ਜੀ ਜਿਹੜਾ ਆਹ ਥੱਲੇ ਆ?
ਇਹ ਆਪਣਾ ਸਰ ਮੁਰਈਆ ਫਲਾਵਰਿੰਗ ਹੈ ਜੀ, ਪਰਮਾਨੈਂਟ ਪਲਾਂਟ ਹੈ ਜੀ।
ਕਿਹੜਾ ਜੀ? ਮਰਈਆ?
ਮੁਰਈਆ ਫਲਾਵਰਿੰਗ ਪਲਾਂਟ।
ਠੀਕ ਹੈ ਜੀ। ਇਹ ਮਤਲਬ ਆਊਟਡੋਰ ਹੈ?
ਪਲਾਂਟ ਹੈ ਜੀ ਪੂਰਾ। ਫ੍ਰੈਗਰੈਂਸ ਵਾਲਾ ਪਲਾਂਟ ਹੈ।
ਅੱਛਾ ਜੀ, ਲਓ ਜੀ, ਫ੍ਰੈਗਨੈਂਸ ਵਾਲਾ ਤੇ ਪੱਕਾ ਪਲਾਂਟ ਹੈ ਜੀ ਇਹ, ਤੇ ਮਤਲਬ ਇਹ ਪਲਾਸਟਿਕ ਦੇ ਗਮਲੇ 'ਚ ਹੈ।
ਪੱਕਾ ਪਲਾਂਟ ਹੈ ਜੀ ਪੂਰਾ।
ਇਸ ਤੋਂ ਬਾਅਦ ਆਪਾਂ ਇਹਨੂੰ ਵੱਡੇ 'ਚ ਵੀ ਸ਼ਿਫਟ ਕਰ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜਿਹੜੇ ਆ ਮਤਲਬ ਆਊਟਡੋਰ ਜ਼ਿਆਦਾ ਦਿਖਾ ਕੇ ਫਿਰ ਬਾਅਦ 'ਚ ਇੰਡੋਰ। ਇੰਡੋਰ ਦੀ ਵੈਰਾਈਟੀ ਜਿਹੜੀ ਉਹ ਥੋੜੀ ਘੱਟ ਹੁੰਦੀ ਹੈ, ਫੁੱਲਾਂ ਫੱਲਾਂ ਵਾਲੇ ਹੁੰਦੇ ਆ ਥੋੜੇ ਜਿਹੇ, ਤੇ ਉਹ ਵਿਖਾਵਾਂਗਾ ਪਹਿਲਾਂ ਆਊਟਡੋਰ ਸਾਰੇ। ਇੱਧਰ ਆ ਗਿਆ ਜੀ, ਕਿਹੜਾ ਵੀਰੇ ਇਹ?
ਇਹ ਸਰ ਗੋਲਡਨ ਥੂਜਾ ਜੀ, ਪਰਮਾਨੈਂਟ ਪਲਾਂਟ ਹੈ, ਆਊਟਡੋਰ ਜੀ।
ਗੋਲਡਨ ਥੂਜਾ। ਇਹ ਕਿਵੇਂ ਫ੍ਰੈਗਨੈਂਸ ਛੱਡਦਾ ਕਿਵੇਂ ਹੈ?
ਨਹੀਂ ਸਰ, ਇਹਦੀ ਡੈਕੋਰੇਸ਼ਨ ਹੀ ਹੁੰਦੀ ਹੈ, ਡੈਕੋਰੇਟਿਵ ਪਲਾਂਟ ਹੈ ਜੀ।
ਅੱਛਾ, ਡੈਕੋਰੇਸ਼ਨ ਵਾਸਤੇ ਆ। ਠੀਕ ਹੈ ਜੀ। ਤੇ ਇੱਕ ਵੀਰੇ ਜਿਵੇਂ ਆ ਇਹਨਾਂ ਦੇ ਲੱਗੀਆਂ ਨੇ ਮਮੋਲੀਆਂ ਜੀਆਂ, ਇਹ ਕੀ ਚੀਜ਼ ਹੈ ਇਹ?
ਇਹਦਾ ਸਰ ਸੀਡ ਆਂਦਾ ਹੁੰਦਾ ਇਹਦਾ ਵੈਸੇ ਤਾਂ।
ਅੱਛਾ, ਸੀਡ ਆ।
ਡੈਕੋਰੇਸ਼ਨ।
ਠੀਕ ਹੈ ਵੀਰੇ। ਤੇ ਆ ਸਾਰੇ ਜਿਵੇਂ ਇਸੇ ਚੀਜ਼ ਦੀ ਅੱਗੇ ਵੈਰਾਈਟੀ ਹੈ ਜੀ?
ਵੈਰਾਈਟੀ ਹੈ ਸਰ।
ਆ ਵੀ ਪੀਲਾ ਜਿਹਾ ਜਿਹੜਾ?
ਗੋਲਡਨ ਸਾਈਪ੍ਰੈਸ ਆ ਗਿਆ ਜੀ।
ਇਹ ਸਾਈਪ੍ਰੈਸ ਆ, ਉਹ ਥੂਜਾ?
ਹਾਂਜੀ, ਉਹ ਗੋਲਡਨ ਥੂਜਾ।
ਲਓ ਜੀ, ਆ ਦੇਖੋ, ਗੋਲਡਨ ਸਾਈਪ੍ਰੈਸ ਤੇ ਥੂਜਾ। ਬਾਕੀ ਕਹਿੰਦੇ ਵੀ ਪ੍ਰਾਈਸ, ਮੈਂ ਕਹਿੰਦਾ ਵੀ ਪਰਸਨਲੀ ਮੈਂ ਇੱਥੋਂ ਬਹੁਤ ਖਰੀਦਿਆ ਤੇ ਪ੍ਰਾਈਸ ਇਹਨਾਂ ਦੇ ਮੈਂ ਕਹਿੰਦਾ ਵੀ ਇੱਕ ਨੰਬਰ ਪ੍ਰਾਈਸ ਨੇ ਬਹੁਤ। ਮਤਲਬ ਇੱਥੇ ਆ ਕੇ ਆਪਾਂ ਨੂੰ ਇਹ ਨਹੀਂ ਫੀਲ ਹੁੰਦਾ ਕਿ ਆਪਾਂ ਕੁਝ ਮਤਲਬ ਮਹਿੰਗਾ ਖਰੀਦ ਲਿਆ, ਬੜੇ ਜੈਨੂਇਨ ਜਿਹੇ ਪ੍ਰਾਈਸ ਨੇ ਜੀ ਇਹਨਾਂ ਦੇ। ਤੇ ਆਹ ਦੇਖੋ ਜੀ, ਇੱਧਰ ਆ ਗਏ, ਇਹ ਕਿਹੜੇ ਨੇ ਜੀ?
ਇਹ ਆਪਣਾ ਪੈਨਸਲ ਪਾਈਨ ਹੈ ਸਰ, ਇਹ ਵੀ ਪਰਮਾਨੈਂਟ ਪਲਾਂਟ ਹੈ ਜੀ, ਆਊਟਡੋਰ।
ਪੈਨਸਲ ਪਾਈਨ ਦੇਖ ਲਓ ਜੀ। ਤੇ ਇਹ ਸੇਮ ਹੈ ਪੈਨਸਲ ਪਾਈਨ ਹੀ?
ਵੱਡੇ ਹਾਈਟ ਦੇ। ਵੈਰਾਈਟੀ ਸੇਮ ਹੈ।
ਠੀਕ ਹੈ ਜੀ, ਦੇਖੋ ਤੁਸੀਂ।
ਬਾਕੀ ਆਪਣਾ ਟਪੋਰੀ ਆ ਗਈ।
ਕਿਹੜੀ?
ਕਾਪਰ ਟਪੋਰੀ ਸਰ, ਬਾਲ ਬਣ ਗਈ ਇਹਦੀ ਪੂਰੀ।
ਹਾਂ ਜੀ, ਇਹ ਨਾ ਇਹਦੇ ਮੈਂ ਤੁਹਾਨੂੰ ਬਾਅਦ ਚ ਦਿਖਾਉਣਾ ਜੀ। ਆਹ ਦੇਖ ਲਓ ਤੁਸੀਂ ਇੱਕ ਵਾਰੀ, ਇਹ ਹੈਗਾ ਜੀ ਕਾਪਰ ਟਪੋਰੀ। ਇਹ ਨਾ ਬੜਾ ਵਧੀਆ ਇੱਕ ਬੋਲ ਜਿਹਾ ਬਣਦਾ, ਇੱਕ ਪਾਥੀ ਵਾਂਗੂ ਸ਼ੇਪ ਜੀ ਲੈ ਲੈਂਦਾ ਜੀ, ਸਿੱਧੀ ਭਾਸ਼ਾ 'ਚ ਦੱਸੀਏ ਤੁਹਾਨੂੰ। ਤੇ ਇਹਦਾ ਤੁਹਾਨੂੰ ਵਿਖਾਉਣਾ ਕੀ ਬਣਦਾ। ਇਹ ਥੋੜਾ ਜਿਹਾ ਅਜੇ ਸੈਟਿੰਗ ਕਰਨ ਵਾਲੀ ਹੈ ਜੀ, ਕਟਿੰਗ ਕਰਨ ਵਾਲੀ, ਕ੍ਰੌਪਿੰਗ। ਤੇ ਬਾਕੀ ਆਹ ਵੈਰਾਈਟੀਆਂ ਜੀ।
ਇਹ ਇੰਡੋਰ ਆ।
ਕਰੋਟਨ, ਇਹ ਇੰਡੋਰ ਨੇ ਸਾਰੇ?
ਹਾਂਜੀ।
ਜਿਹੜੇ ਆਹ ਦੇ ਛਾਵੇਂ ਨੇ ਜੀ ਇੰਡੋਰ ਨੇ, ਤੇ ਇੱਧਰ ਸਾਰੇ ਜਿਹੜੇ ਧੁੱਪ 'ਚ ਪਏ ਨੇ, ਇਹ ਰੋਡ ਤੇ ਆ ਜੀ ਨਰਸਰੀ।
ਜਦੋਂ ਆਪਾਂ ਪਟਿਆਲੇ ਤੋਂ ਚੰਡੀਗੜ੍ਹ ਨੂੰ ਜਾਂਦੇ ਆ, ਬਹਾਦਰਗੜ੍ਹ, ਜਦੋਂ ਪਟਿਆਲੇ ਤੋਂ ਚੰਡੀਗੜ੍ਹ ਜਾਈਏ ਸੱਜੇ ਹੱਥ ਆਉਂਦੀ ਹੈ ਜੀ। ਪਹਿਲਾਂ ਵੀ ਮੈਂ ਵਲੌਗ ਵੈਸੇ ਇੱਕ ਵਾਰੀ ਪਾਇਆ ਸੀਗਾ ਤੇ ਅੱਜ ਆਪਾਂ ਖਰੀਦਣ ਆਏ ਆ, ਮੈਂ ਕਿਹਾ ਚਲੋ ਇੱਕ ਵਾਰੀ ਦਿਖਾ ਦਈਏ। ਇਹ ਇਹਨਾਂ ਨੂੰ ਕੋਈ ਫੁੱਲ ਵਗੈਰਾ ਆਉਂਦੇ ਨੇ ਵੀਰੇ?
ਫਲਾਵਰ ਨਹੀਂ ਸਰ, ਇਹਦਾ ਲੀਫ ਹੀ ਉੱਪਰੋਂ ਰੈੱਡ ਹੁੰਦਾ ਜੀ। ਅੱਛਾ, ਅੱਛਾ। ਪਰਮਾਨੈਂਟ ਪਲਾਂਟ ਹੈ ਜੀ ਪੂਰਾ।
ਠੀਕ ਹੈ ਜੀ।
ਫੋਰਐਵਰ ਹੈ ਜੀ, ਆਊਟਡੋਰ ਪਲਾਂਟ।
ਠੀਕ ਹੈ ਜੀ। ਆਹ ਸਾਰੇ ਆਹ ਦੇਖੋ ਫੁੱਲਾਂ ਵਾਲੇ ਕਿੰਨੇ, ਇਹ ਵੇਲਾਂ ਨੇ ਵੀਰੇ?
ਇਹ ਨਵੀਂ ਵੈਰਾਈਟੀ ਆ ਜੀ, ਮਲਟੀ ਕਲਰ ਬੋਗਨਵੇਲ ਸਰ।
ਅੱਛਾ, ਇਹ ਦੇਖੋ ਜੀ ਨਵੀਂ ਵੈਰਾਈਟੀ ਹੈ, ਮਲਟੀ ਕਲਰ ਬੋਗਨਵੇਲ, ਹਨਾ?
ਇੱਕ 'ਚ ਪੰਜ ਫਲਾਵਰ ਆ।
ਅੱਛਾ, ਪੰਜ ਰੰਗ ਇੱਕ 'ਚ। ਹਾਂਜੀ। ਇੱਕ ਤਾਂ ਹੋ ਗਿਆ ਪਿੰਕ, ਇੱਕ ਵਾਈਟ ਹੋ ਗਿਆ ਵੀਰੇ। ਅੱਛਾ।
ਨਾ ਹੋ ਗਿਆ ਡਾਰਕ।
ਇੱਕ ਆ ਡਾਰਕ ਹੋ ਗਿਆ, ਵਾਕਈ ਯਾਰ, ਆਹ ਡਾਰਕ ਹੈ, ਇੱਕ ਆ ਲਾਈਟ ਕਲਰ ਹੈ, ਆਹ ਡਬਲ ਸ਼ੇਡ ਆ ਗਿਆ। ਅੱਛਾ, ਅੱਛਾ। ਹਾਂ ਬਾਈ, ਵਾਕਈ ਯਾਰ ਤਿੰਨ ਚਾਰ ਰੰਗ ਪੰਜ ਹੈਗੇ ਨੇ ਇਹਦੇ 'ਚ। ਤੇ ਫਿਰ ਅੱਗੇ ਵੀਰੇ ਆਹ ਕੀ ਕੁਆਲਿਟੀ, ਆਹ ਕਿਹੜੀ ਹੈ?
ਇਹ ਵੀ ਸਰ ਮਲਟੀ ਕਲਰ ਹੈ ਜੀ।
ਹੈਂ?
ਮਲਟੀ ਕਲਰ ਹੈ ਜੀ, ਪੰਜ ਕਲਰ ਜੀ।
ਇਹ ਮਲਟੀ ਕਲਰ ਹੈ? ਹਾਂਜੀ। ਆਹ ਸਾਰੀਆਂ ਮਲਟੀ ਕਲਰ ਨੇ ਯਾਰ, ਬਾਹਲਾ ਹੀ ਘੈਂਟ ਹੈ। ਮੈਂ ਪਹਿਲਾਂ ਬਣਾਇਆ ਸੀਗਾ ਉਦੋਂ, ਮਤਲਬ ਇਸ ਤਰ੍ਹਾਂ ਦਾ ਟਾਈਮ ਸੀ ਕਿ ਇੰਨੇ ਹੈ ਨਹੀਂ ਸੀਗੇ ਇਹਨਾਂ ਕੋਲ ਉਦੋਂ। ਹੈਗੇ ਸੀਗੇ ਪਰ ਸਮ ਟਾਈਮ ਕੋਈ ਵੈਰਾਈਟੀ ਇਹੋ ਜਿਹੀ ਹੁੰਦੀ ਜਿਵੇਂ ਫੁੱਲ ਨਹੀਂ ਆਏ ਹੁੰਦੇ, ਤੇ ਹੁਣ ਫਲਾਵਰਿੰਗ ਪੂਰੀ ਆ। ਆਹ ਦੇਖੋ ਜੀ, ਸਾਰੇ ਬੋਗਨਵੇਲ ਦੀ ਵੈਰਾਈਟੀ ਵੀਰੇ। ਠੀਕ ਹੈ ਜੀ। ਤੇ ਆਹ ਕੀ ਹੈ ਯਾਰ? ਆਹ ਬੜਾ ਪਿਆਰਾ ਯਾਰ ਨਿੱਕਾ ਜਿਹਾ, ਕੀ ਨਾਮ ਹੈ? ਧਨੀਏ ਵਰਗਾ, ਜਿਵੇਂ ਧਨੀਏ ਨੂੰ ਸਪਰੇਅ ਕੀਤੀ ਹੁੰਦੀ ਹੈ।
ਹਾਂਜੀ, ਇਹ ਵੀ ਇੰਡੋਰ ਪਲਾਂਟ ਹੈ ਸਰ, ਪਰਮਾਨੈਂਟ।
ਅੱਛਾ, ਆਹ ਤਾਂ ਯਾਰ ਜਮਾਂ ਐਂ ਲੱਗਦਾ ਜਿਵੇਂ ਪਲਾਸਟਿਕ ਦਾ ਹੋਵੇ, ਹਨਾ?
ਹਾਂਜੀ ਹਾਂ, ਓਰੀਜਨਲ ਹੈ, ਪਰਮਾਨੈਂਟ।
ਅੱਛਾ, ਪਰਮਾਨੈਂਟ। ਇਹ ਵੱਡਾ ਕਿੱਡਾ ਕੁ ਹੋ ਜਾਂਦਾ? ਇਹਦਾ ਹੈਗਾ ਵੱਡਾ ਆਪਣੇ ਕੋਲ ਕੋਈ?
ਵੱਡੇ ਅੱਗੇ ਪਏ।
ਅੱਛਾ, ਅੱਗੇ ਪਿਆ, ਇਹਦਾ ਵੱਡਾ ਦਿਖਾਓ ਆਪਾਂ ਨੂੰ।
ਬਾਕੀ ਇਹ ਵੀ ਸਾਰੇ ਇੰਡੋਰ ਪਲਾਂਟ।
ਆਹ ਸਾਰੇ ਇੰਡੋਰ ਨੇ ਜੀ, ਜਿਹੜੀ ਆ ਹਰੀ ਜਾਲੀ ਦੀ ਛਾਂ ਨੇ। ਤੇ ਉਹਦਾ ਜਿਹੜਾ ਆਪਾਂ ਵੇਖਿਆ ਸੀ ਧਨੀਏ ਵਰਗਾ ਲੱਗਦਾ, ਉਹਦਾ ਵਿਖਾ ਦਿਓ ਵੀਰੇ ਆਪਾਂ ਨੂੰ ਵੱਡਾ। ਆ ਭਾਈ ਆਪਾਂ ਨੂੰ ਦਿਖਾ ਰਿਹਾ ਅੱਜ ਸਾਰੇ। ਆ ਵੀ ਸਾਰੇ ਇੰਡੋਰ ਆ ਗਏ ਹਨਾ? ਅੱਛਾ, ਆ ਇਹ ਇੰਡੋਰ ਸੀ ਫਿਰ ਨਾ?
ਇਹ ਇੰਡੋਰ ਹੈ।
ਅੱਛਾ, ਇਹ ਵੱਡਾ ਹੋ ਜਾਂਦਾ। ਇਸ ਤੋਂ ਕਿੱਡਾ ਕੁ ਹੋ ਜਾਂਦਾ ਵੱਧ ਤੋਂ ਵੱਧ ਇਹ?
ਇਹ ਮੈਕਸੀਮਮ ਇੰਨੀ ਹਾਈਟ ਕਰਦੇ ਨੇ।
ਅੱਛਾ, ਫਿਰ 1.5 ਕੁ ਫੁੱਟ ਦਾ?
ਹਾਂ ਜੀ, ਪੂਰੀ ਬਾਲ।
1.5 ਕੁ ਫੁੱਟ ਦਾ ਹੋ ਜਾਂਦਾ ਜੀ ਇਹ। ਤੇ ਬਾਕੀ ਹੋਰ ਵੀ ਪਲਾਂਟ ਨੇ, ਪਰ ਆਪਾਂ ਅੱਜ ਨਾ ਹੁਣ ਖਰੀਦਣ ਵਾਲੇ ਪਾਸੇ ਆਈਏ ਜੀ। ਤੇ ਵਿਖਾ ਤੁਹਾਨੂੰ ਬੜੇ ਦਿੱਤੇ ਨੇ, ਥੋੜੇ ਬਹੁਤ ਹੋਰ ਨਾਲ ਨਾਲ ਵਿਖਾਈ ਜਾਵਾਂਗਾ। ਇਹਨਾਂ ਕੋਲ ਫਲਦਾਰ ਬੂਟੇ ਵੀ ਹੈਗੇ ਨੇ ਤੇ ਉਹ ਵੀ ਦਿਖਾਣਾ ਤੁਹਾਨੂੰ।
ਰਬੜ ਪਲਾਂਟ ਹੋ ਗਿਆ ਜੀ, ਅਰੇਲੀਆ ਹੋ ਗਿਆ ਸਰ।
ਆਹ ਰਬੜ ਆ ਗਿਆ ਜੀ। ਉਹ ਕਿਹੜਾ?
ਅਰੇਲੀਆ ਜੀ।
ਅਰੇਲੀਆ?
ਅਰੇਲੀਆ ਇੰਡੋਰ ਪਲਾਂਟ।
ਅੱਛਾ ਜੀ, ਇਹ ਕਿੱਡਾ ਕੁ ਹੋ ਜਾਂਦਾ ਜੀ?
ਇਹ ਵੀ ਆਪਣੀ ਪੂਰੀ ਬਾਲ ਦੀ ਸ਼ੇਪ ਬਣ ਜਾਂਦਾ ਜੀ, 2-3 ਫੁੱਟ ਦੀ ਹਾਈਟ ਤੱਕ।
ਅੱਛਾ ਜੀ, ਠੀਕ ਹੈ ਜੀ। ਲਓ ਜੀ, ਮੇਰੇ ਨਾਲ ਨਾਲ ਤੁਸੀਂ ਵੀ, ਮੈਂ ਕਿਹਾ ਵੀ ਮੈਂ ਵੈਸੇ ਬੂਟੇ ਜਿਹੜੇ ਆ ਲਾਉਣੇ ਤਾਂ ਵਿਖਾਵਾਂਗਾ ਹੀ, ਪਰ ਅੱਜ ਮੈਂ ਇਹਨਾਂ ਨੂੰ ਦਿਖਾ ਵੀ ਦਵਾਂ ਮੈਂ ਕਿੱਥੋਂ ਖਰੀਦਣ ਲੱਗਾ ਵਾਂ, ਕਿਉਂਕਿ ਉਸ ਟਾਈਮ ਆਪਣੇ ਨਾਲ ਅਜੇ ਚੈਨਲ ਤੇ ਇੰਨੇ ਜਣੇ ਜੁੜੇ ਨਹੀਂ ਸੀ। ਹੁਣ ਕਾਫੀ ਤੁਸੀਂ ਸਾਰੇ ਆਪਣੇ ਨਾਲ ਜੁੜੇ ਹੋ ਤੇ ਮੈਂ ਕਿਹਾ ਚਲੋ ਹੁਣ ਜਿੰਨੇ ਜਣੇ ਜੁੜੇ ਦੁਬਾਰੇ ਉਹ ਵੀ ਦੇਖ ਲੈਣ ਜੀ। ਇਹ ਕੀ ਹੈ, ਕਿਹੜੀ ਵੈਰਾਈਟੀ ਵੀਰੇ?
ਸਰ, ਆਪਣੀ ਗੋਲਡਨ ਫਰਨ ਹੈ ਜੀ, ਪਰਮਾਨੈਂਟ ਇੰਡੋਰ ਪਲਾਂਟ ਹੈ ਜੀ।
ਵਾਕਈ ਗੋਲਡਨ ਜਿਹਾ ਕਲਰ ਇਹਦਾ। ਤੇ ਇਹ ਮਤਲਬ ਕਿਵੇਂ ਹੈ, ਸਦਾਬਹਾਰ ਹੈ?
ਇਹ ਐਵਰਗ੍ਰੀਨ ਹੈ।
ਅੱਛਾ, ਐਵਰਗ੍ਰੀਨ ਹੈ। ਠੀਕ ਹੈ ਜੀ, ਇਹ ਕੜੀ ਪੱਤੇ ਵਰਗੀ ਲੱਗ ਰਹੀ ਹੈ ਨਾ।
ਘੱਟ ਰੱਖੋ, ਹਾਂਜੀ।
ਠੀਕ, ਓਕੇ। ਮੰਮੀ ਹੋਰਾਂ ਨੂੰ ਪਸੰਦ ਆ ਗਿਆ, ਕਹਿੰਦੇ ਕਿ ਆਪਾਂ ਇਹ ਲੈਣਾ ਹੈ। ਇਹਨੂੰ ਰਬੜ ਪਲਾਂਟ ਵਿਖਾਇਓ ਵੀਰੇ। ਇਹ ਆ ਜੀ ਰਬੜ ਪਲਾਂਟ। ਬਾਈ ਕਹਿੰਦਾ ਵੀ ਇਹ ਆਊਟਡੋਰ ਵੀ ਚੱਲ ਜਾਂਦਾ ਹੈ, ਵੈਸੇ ਇੰਡੋਰ ਵੀ ਚੱਲ ਜਾਂਦਾ ਹੈ। ਤੇ ਪਾਣੀ ਕਹਿੰਦੇ ਥੋੜਾ ਜਿਹਾ ਇਹਨੂੰ ਘੱਟ ਪਾਉਣਾ, ਕਿਉਂਕਿ ਪਾਣੀ ਪਾਉਣ ਨਾਲ ਫਿਰ ਜ਼ਿਆਦਾ ਤੁਹਾਨੂੰ ਪਤਾ ਕਿਸੇ ਵੇਲੇ ਗਲ ਵੀ ਜਾਂਦੇ ਨੇ ਬੂਟੇ। ਤੇ ਬੜਾ ਵਧੀਆ ਲੱਗਦਾ, ਡਾਰਕ ਬਰਾਊਨ ਹੈ ਜੀ, ਕੋਕਾ ਕੋਲਾ ਜਿਹਨੂੰ ਕਹਿੰਦੇ ਆਪਾਂ ਰੰਗ, ਉਹ ਰੰਗ ਦਾ। ਸਾਰੇ ਇਹੋ ਜਿਹੇ ਨੇ ਸੇਮ, ਦੇਖੋ ਕੁਆਲਿਟੀ। Rubber plant.
ਲਓ ਜੀ, ਸਭ ਤੋਂ ਪਹਿਲਾਂ ਆਪਾਂ ਆਊਟਡੋਰ ਦੇ ਵਿੱਚ ਦੇਖਦੇ ਆਂ ਫਰੂਟ ਦੇ ਪਲਾਂਟਸ ਜਿਹੜੇ ਆਪਾਂ ਲਾਉਣੇ ਆ ਆਪਣੇ ਘਰੇ। ਤੇ ਬਾਈ ਕਹਿੰਦਾ ਮੈਂ ਦਿਖਾ ਦੇਣਾ ਤੁਹਾਨੂੰ, ਆਜੋ ਨਾਲ ਨਾਲ। ਕਾਫੀ ਕੁਆਲਿਟੀ ਇਹਨਾਂ ਕੋਲ ਤੇ ਕਾਫੀ ਵੈਰਾਈਟੀ ਇਹਨਾਂ ਕੋਲ ਜਿਹੜੀ ਹੈ ਫਰੂਟਸ ਦੇ ਪਲਾਂਟਸ ਦੀ ਵੀ, ਚੀਕੂ ਵਗੈਰਾ ਹੋਏ ਜਿਵੇਂ ਅੰਬ, ਫਿਰ ਉਸ ਤੋਂ ਬਾਅਦ ਨਿੰਬੂ ਆ ਗਏ ਤੇ ਅਲੱਗ-ਅਲੱਗ ਵੈਰਾਈਟੀਆਂ ਨੇ। ਹੁਣ ਦੇਖਦੇ ਆਂ ਬਾਈ ਕਿਹੜੇ ਕਿਹੜੇ ਦਿਖਾਉਂਦੇ।
ਨਹੀਂ ਸਰ, ਆਪਣੇ ਆੜੂ ਦੇ ਆ ਗਏ ਜੀ।
ਅੱਛਾ, ਆੜੂ ਆ ਗਿਆ ਜੀ।
ਹਾਂਜੀ, ਸ਼ਾਨੀ ਪੰਜਾਬ ਵੈਰਾਈਟੀ, ਇੱਕ ਪ੍ਰਭਾਤ ਵੈਰਾਈਟੀ ਆ ਆਪਣੇ ਕੋਲ।
ਲਓ ਜੀ, ਤੇ ਉਹ ਵੀ ਆੜੂ ਹੀ ਹੈ?
ਹਾਂਜੀ, ਉਹ ਵੀ ਆੜੂ ਹੀ ਹੈ।
ਆ ਲਓ ਜੀ, ਪੀਚ, ਪ੍ਰਭਾਤ ਤੇ ਆ ਆ ਗਿਆ ਜੀ ਆਪਣਾ ਇਹ ਸ਼ਾਨੇ ਪੰਜਾਬ।
ਹਾਂਜੀ, ਸ਼ਾਨੀ ਪੰਜਾਬ।
ਇਹ ਵੈਰਾਈਟੀਆਂ ਨੇ ਜੀ ਇਹਨਾਂ ਦੀਆਂ, ਨਾਮ ਨੇ ਵੈਰਾਈਟੀਆਂ ਦੇ।
ਬਾਕੀ ਬੱਬੂ ਗੁੱਛਾ ਸਰ,
ਆ ਨਾਖ ਆ ਗਈ ਜੀ, ਗ੍ਰਾਫਟਡ, ਇਹ ਸਾਰੀਆਂ ਗ੍ਰਾਫਟਡ ਨੇ, ਪਿਉਂਦ ਕੀਤੀਆਂ ਹੋਈਆਂ ਜਿਹਨਾਂ ਨੂੰ ਕਹਿੰਦੇ ਪੰਜਾਬੀ 'ਚ ਪਿਉਂਦ।
ਬਾਕੀ ਸਾਲ ਚ ਫਲ ਹਾਂਜੀ। ਇਹ ਪਲਮ ਆ ਗਿਆ ਜੀ, ਆਲੂ ਬੁਖਾਰਾ ਜੀ, ਹਾਈਬ੍ਰਿਡ ਹੈ ਜੀ।
ਆਲੂ ਬੁਖਾਰਾ ਆ ਗਿਆ ਜੀ, ਇੰਗਲਿਸ਼ ਨੇਮ ਪਲਮ।
ਇਹ ਆਪਣਾ ਨਾਰਮਲ ਪਲਮ ਆ ਗਿਆ ਜੀ, ਛੋਟਾ ਸਾਈਜ਼ ਲੱਗਦਾ ਜੀ।
ਪ੍ਰਾਈਸ ਦੇਖੋ ਜੀ ਕਿੰਨੇ ਜਾਇਜ਼ ਨੇ। ਹਾਂਜੀ, ਇਹ ਕੀ ਹੈ?
ਇਹ ਵੀ ਪਲਮ ਹੈ ਜੀ, ਛੋਟਾ ਸਾਈਜ਼ ਲੱਗਦਾ, ਉਹ ਵੱਡੇ ਸਾਈਜ਼ ਆ।
ਅੱਛਾ ਜੀ, ਮਤਲਬ ਛੋਟੇ ਸਾਈਜ਼ ਵਿੱਚ ਵੀ ਹੈਗੇ ਨੇ ਇਹਨਾਂ ਨਾਲ। ਛੋਟਾ ਸਾਈਜ਼ ਜਿਵੇਂ ਮੰਨ ਲਓ ਕੋਈ ਪਲਾਂਟ ਵੱਡਾ 250 ਦਾ, ਛੋਟਾ 150, 120, 30, ਇੱਥੇ ਕੁ ਰੇਂਜ 'ਚ ਇਹਨਾਂ ਕੋਲ ਹੈਗੇ ਨੇ ਤੇ ਰੇਂਜ ਬਹੁਤ ਵਧੀਆ ਜੀ ਇਹਨਾਂ ਦੀ।
ਬਾਕੀ ਇਹ ਬਦਾਮ ਦੇ ਜੀ।
ਇਹ ਕੀ ਹੈ ਜੀ?
ਇਹ ਬਦਾਮ ਦੇ ਸਰ, ਕਾਗਜ਼ੀ ਬਦਾਮ
ਇਹ ਕਾਗਜ਼ੀ ਬਦਾਮ, ਮੈਂ ਤਾਂ very first time in life ਦੇਖ ਰਿਹਾ। ਇਹ ਕਿੰਨੇ ਦਾ ਵੀਰ ਜੀ?
ਲੱਗਦੇ ਵੀ ਹੈ ਜੀ ਬਦਾਮ ਦੇ। ਆਹ ਦੇਖੋ ਲੱਗ ਵੀ ਰਹੇ,
ਅੱਛਾ ਦਿਖਾਇਓ। ਲੈ ਵੀ ਬਦਾਮ ਲੱਗੇ ਵੀ ਹੋਏ ਨੇ ਬੂਟਿਆਂ ਨੂੰ ਤੇ ਬਾਈ ਜੀ ਕਹਿੰਦੇ ਮੈਂ ਤੁਹਾਨੂੰ ਦਿਖਾਉਣਾ ਵਾ। ਤੇ ਆਹ ਦੇਖੋ ਜੀ,
ਆੜੂ ਵਰਗੀ ਉਹ ਸ਼ੇਪ ਹੁੰਦੀ ਹੈ ਇਹਦੀ, ਵਿੱਚੋਂ ਨਿਕਲਦਾ ਇਹਦੇ ਭੰਨ ਕੇ।
ਆਹ ਦੇਖੋ ਜੀ ਬਦਾਮ ਲੱਗਾ ਹੋਇਆ ਬਾਈ, ਕਿਆ ਬਾਤ। ਅੱਛਾ, ਇਹ ਹੁਣ ਤਾਂ ਜੇ ਕੱਚਾ ਹੋਊਗਾ ਹਨਾ ਵੀਰੇ?
ਹਾਲੇ ਕੱਚਾ ਹੋਊਗਾ,
ਲਓ ਜੀ ਬਦਾਮ ਲੱਗਾ ਦੇਖ ਲਓ ਜੀ, ਮੈਂ ਵੈਰੀ ਫਸਟ ਟਾਈਮ ਲਾਈਫ ਦੇਖਿਆ। ਆਪਣੇ ਇੱਧਰ ਪੰਜਾਬ 'ਚ ਯਾਰ ਹੁੰਦੇ ਆ ਵੀਰੇ ਖੇਤੀ ਇਹਨਾਂ ਦੀ?
ਹਾਂਜੀ ਹਾਂ, ਵਧੀਆ ਚੱਲਦਾ ਜੀ, ਗ੍ਰਾਫਟਡ ਪਲਾਂਟ ਹੈ ਜੀ।
ਲੈ ਵੀ ਇਹ ਤਾਂ ਬਾਈ ਨੇ ਨਵੀਂ ਚੀਜ਼ ਦਿਖਾਤੀ ਆਪਾਂ ਨੂੰ। ਗ੍ਰਾਫਟਡ ਨੇ ਸਾਰੇ, ਮਤਲਬ ਜਿਹੜੇ ਫਰੂਟ ਦੇ ਨੇ ਸਾਰੇ ਪਿਉਂਦ ਕੀਤੇ ਹੋਏ ਨੇ ਆ।
ਹਾਂਜੀ ਹਾਂ, ਸਾਰੇ ਗ੍ਰਾਫ। ਹਾਂਜੀ ਹਾਂ,
ਠੀਕ ਹੈ ਜੀ, ਗ੍ਰਾਫਟਡ। ਫਿਰ ਇਹ ਕੋਈ ਅੱਗੇ ਜਾ ਕੇ ਦਿੱਕਤ ਨਹੀਂ ਆਉਂਦੀ ਸੁੱਕ ਜਾਣ ਜਾਂ ਕੋਈ ਇਹੋ ਜਿਹੀ ਪ੍ਰੋਬਲਮ?
ਨਾ ਨਾ ਸੁੱਕਦੇ ਨਹੀਂ, ਬਸ ਮੇਨ ਆਪਣੀ ਸਿਉਂਕ ਦੀ ਪ੍ਰੋਬਲਮ ਆ ਜੀ।
ਅੱਛਾ ਜੀ, ਅੱਛਾ ਅੱਛਾ, ਸਿਉਂਕ ਤੋਂ ਹੈ।
ਬਾਕੀ ਚੀਕੂ ਦੇ ਹੈ ਸਰ ਪਲਾਂਟ, ਚੀਕੂ ਦੇ ਵੱਡੇ ਵੀ ਆ, ਛੋਟੇ ਪਲਾਂਟ।
ਅੱਛਾ ਚੀਕੂ, ਚੀਕੂ ਤਾਂ ਵੀਰੇ ਆਪਣੇ ਕੋਲ ਹੈਗਾ, ਖੇਤ ਲਾਇਆ ਹੋਇਆ ਚੀਕੂ, ਚੀਕੂ ਹੈਗਾ, ਕਿੰਨੂ, ਮਸੰਮੀ ਸਾਰਾ ਕੁਝ ਹੈਗਾ ਜੀ।
ਬਾਕੀ ਮੌਸਮੀ ਹੋ ਗਿਆ, ਕਿੰਨੂ ਹੋ ਗਿਆ ਜੀ। ਠੀਕ ਹੈ ਜੀ।
ਤੇ ਇਹ
ਨਿੰਬੂ ਦੇ ਆ ਗਏ, ਕਾਗਜ਼ੀ ਨਿੰਬੂ ਜਿਹੜਾ ਤੁਸੀਂ ਕਹਿ ਰਹੇ ਹੋ।
ਅੱਛਾ ਜੀ, ਨਿੰਬੂ ਦੀ ਵੀਰੇ ਜਿਵੇਂ ਹੁਣ ਗਰਮੀ ਆ ਗਈ, ਕੋਈ ਹੈਗੀ ਇਹੋ ਜਿਹੀ ਵੈਰਾਈਟੀ ਵੀ ਆਪਾਂ ਹੁਣ ਲਾਈਏ ਤੇ ਮਤਲਬ ਮਹੀਨੇ ਡੇਢ ਤੱਕ ਆਪਾਂ ਨੂੰ ਕੋਈ ਮਾੜਾ ਮੋਟਾ ਜਿਹੜੇ ਆ ਫਲ ਮਿਲਣ ਲੱਗ ਜੇ?
ਹੁਣ ਤਾਂ ਜਿਵੇਂ ਸਰ ਫਲ ਆ ਚੁੱਕਿਆ ਜੀ, ਜਿਵੇਂ ਜਿਹੜੇ ਵੱਡੇ ਪਲਾਂਟ ਆ ਇਹਨਾਂ ਨੂੰ ਤੁਹਾਨੂੰ ਅਗਲੇ ਸਾਲ ਫਰੂਟ ਦੇ ਦੇਣਗੇ।
ਅੱਛਾ ਜੀ, ਅੱਛਾ ਜੀ, ਅਗਲੇ ਸਾਲ, ਇਸ ਸਾਲ ਨਹੀਂ ਅਜੇ।
ਹਾਂਜੀ ਹਾਂਜੀ, ਇਸ ਸਾਲ ਨਹੀਂ।
ਠੀਕ ਹੈ ਜੀ, ਤੇ ਦੇ ਦਿਓ ਜੀ ਇੱਕ ਤਾਂ ਨਿੰਬੂ ਦੇ ਦਿਓ ਆਪਾਂ ਨੂੰ,
ਹਾਂਜੀ ਠੀਕ ਹੈ ਜੀ, ਵੱਡੇ ਵਾਲੀ ਦੇ ਜੀ।
ਵੱਡਾ ਦੇ ਦਿਓ ਥੋੜਾ ਜਿਹਾ। ਇਹ ਚੱਲ ਜੂਗਾ ਉੱਪਰ ਛੱਤ ਵਗੈਰਾ ਤੇ ਜੇ ਲਾਉਣਾ ਹੋਵੇ ਜਾਂ ਡਰਮ ਡਰੂਮ ਦੇ ਵਿੱਚ ਆਪਾਂ ਨੂੰ? ਅੱਛਾ ਜੀ, ਲਓ ਜੀ ਇੱਕ ਆਪਾਂ ਲੈ ਲੈਣ ਲੱਗੇ ਆ ਜੀ ਨਿੰਬੂ। ਤੇ ਹੋਰ ਕਿਹੜਾ ਲੈਣਾ ਵੀ ਦੱਸੋ?
ਅੰਬ ਦਾ ਜੀ,
ਅੰਬ ਲੈਣਾ? ਅੰਬ ਦੇ ਅੰਬ
ਛੋਟੇ ਵਾਲੀ ਹਾਈਟ ਰਹਿੰਦੀ ਜੀ, ਉਹ ਲੈਣਾ।
ਹਾਂਜੀ।
ਛੋਟੀ ਹਾਈਟ ਰਹਿੰਦੀ ਜਿਹਦੀ।
ਹਾਂ, ਛੋਟੇ ਹਾਈਟ ਦੇ ਵਿੱਚ ਮਤਲਬ ਫਲ ਜਿਹਦੇ ਚ ਪੂਰਾ ਹੋਵੇ।
ਬਾਕੀ ਅਮਰੂਦ 'ਚ ਕਾਫੀ ਵੈਰਾਈਟੀਆਂ ਨੇ ਜੀ ਆਪਣੇ ਕੋਲ, ਹਿਸਾਰ ਸਫੈਦਾ, ਗੁਆਵਾ ਹੋ ਗਿਆ ਜੀ।
ਅੱਛਾ ਜੀ। ਹਾਂਜੀ। ਅਮਰੂਦ ਤਾਂ ਲਗਾਇਆ ਹੋਇਆ ਪਹਿਲਾਂ ਹੀ, ਖੇਤ ਲਾਇਆ ਆਪਾਂ। ਤੇ ਆਹ ਨਿੰਬੂ ਵਗੈਰਾ ਲਾਵਾਂਗੇ ਘਰੇ। ਤੇ ਇੱਕ ਤੁਸੀਂ ਦੇ ਦਿਓ, ਅੰਬ ਦਿਖਾ ਦਿਓ ਜੀ, ਅੰਬ ਦੇ।
ਬਾਰਾਮਾਸੀ ਮੈਂਗੋ ਜੀ, ਛੋਟੀ ਹਾਈਟ।
ਬਾਰਾਮਾਸੀ? ਇਹ ਕਿੰਨੀ ਕੁ ਹਾਈਟ ਰਹਿੰਦੀ ਹੈ? ਬਾਰਾਮਾਸੀ ਮੈਂਗੋ ਦੇਖ ਲਓ ਜੀ।
6-7 ਫੁੱਟ ਹਾਈਟ ਰਹੂਗੀ।
ਅੱਛਾ, 6-7 ਫੁੱਟ ਤੱਕ।
ਹਾਂਜੀ, ਫਲ ਵੀ ਪੂਰਾ ਗੁੱਛਿਆਂ 'ਚ ਲੱਗਦਾ ਜੀ।
ਅੱਛਾ ਅੱਛਾ, ਗੁੱਛਿਆਂ 'ਚ ਲੱਗਦਾ।
ਸਾਰੇ ਗ੍ਰਾਫਟਡ ਪਲਾਂਟ ਹੈ।
ਠੀਕ ਹੈ। ਹਾਂਜੀ। ਠੀਕ ਹੈ ਜੀ, ਇਹ ਦੇਖੋ ਮੈਂ ਤੁਹਾਨੂੰ ਦਿਖਾ ਤਾ ਜੀ ਇਹਨਾਂ ਦੇ ਫਰੂਟ ਦੀ ਵੈਰਾਈਟੀ, ਅੰਬ, ਚੀਕੂ, ਅਨਾਰ ਵੀ ਸੀ ਨਾ ਵੀਰੇ?
ਹਾਂਜੀ, ਅਨਾਰ ਵੀ।
ਅਨਾਰ।
ਆਹ ਅਨਾਰ।
ਤੇ ਬਾਕੀ ਹੋਰ ਕਿਹੜਾ, ਆਹ ਕਿਹੜਾ?
ਇਹ ਚੈਰੀ ਦੇ ਪਲਾਂਟ ਆ ਜੀ ਆਪਣੇ ਨਵੇਂ।
ਚੈਰੀ ਦਾ। ਇਹ ਚੈਰੀ ਕਿਹੜੇ ਮੌਸਮ 'ਚ ਲੱਗਦੀ ਵੀਰੇ?
ਇਹਨੂੰ ਆਪਣਾ ਸਰਦੀ 'ਚ ਫਰੂਟ ਸ਼ੁਰੂ ਹੁੰਦਾ ਜੀ।
ਅੱਛਾ, ਸਰਦੀ।
ਮਤਲਬ ਜਿਹੜੇ ਵੱਡੇ ਪਲਾਂਟ ਆ, ਉਹ ਤੁਹਾਨੂੰ ਅਗਲੇ ਸਾਲ ਫਰੂਟ ਦੇ ਦੇਵੇ।
ਅੱਛਾ ਅੱਛਾ ਜੀ, ਠੀਕ ਹੈ। ਤੇ ਬਾਕੀ ਇੱਕ ਯਾਰ ਮੈਂ ਸਟ੍ਰਾਬੇਰੀ ਦਾ ਦੇਖ ਰਿਹਾ ਸੀ ਵੀਰੇ, ਹੈਗਾ ਆਪਣੇ ਕੋਲ? ਸਟ੍ਰਾਬੇਰੀ ਕਿਹੜੇ ਸੀਜ਼ਨ 'ਚ ਲੱਗਦੀ ਜ਼ਿਆਦਾ?
ਸਟ੍ਰਾਬੇਰੀ ਆਪਣੀ ਲੱਗਦੀ ਜ਼ਿਆਦਾ ਜਨਵਰੀ ਫਰਵਰੀ 'ਚ ਜੀ।
ਜਨਵਰੀ ਫਰਵਰੀ 'ਚ?
ਹਾਂਜੀ।
ਅੱਛਾ, ਤੇ ਅੱਛਾ, ਪਲਾਂਟ ਪਰਮਾਨੈਂਟ ਹੁੰਦਾ।
ਪਲਾਂਟ ਵੈਸੇ ਪਰਮਾਨੈਂਟ।
ਕਿੱਡਾ ਕੁ ਰਹਿੰਦਾ, ਕਿੱਡਾ ਕੁ ਮਤਲਬ ਉਹਦਾ ਸਾਈਜ਼ ਰਹਿ ਜਾਂਦਾ ਪਲਾਂਟ ਦਾ?
ਹੀ ਆ ਸਰ, ਇੰਨੀ ਕੁ ਹਾਈਟ ਕਰਦਾ।
ਅੱਛਾ, ਬਸ ਟੋਟਲ ਐਡਾ ਕੁ ਰਹਿੰਦਾ। ਠੀਕ ਹੈ ਜੀ। ਤੇ ਇੱਕ ਆਪਾਂ ਸਟ੍ਰਾਬੇਰੀ ਲਵਾਂਗੇ ਜੀ। ਸਟ੍ਰਾਬੇਰੀ ਦਾ ਕਿੰਨੇ ਦਾ ਵੀਰੇ?
ਸਟ੍ਰਾਬੇਰੀ ਦਾ 30 ਰੁਪਏ ਦਾ।
ਅੱਛਾ।
ਹਾਂਜੀ।
ਚਲੋ ਠੀਕ, ਇੱਕ ਸਟ੍ਰਾਬੇਰੀ ਦੇ ਦਿਓ ਜੀ। ਤੇ ਇਹਨੂੰ ਪਾਣੀ ਪੂਣੀ ਦਾ ਕਿਵੇਂ ਹੈ ਸਟ੍ਰਾਬੇਰੀ ਨੂੰ ਵੀਰੇ?
ਸਟ੍ਰਾਬੇਰੀ ਨੂੰ ਜੀ ਆਪਣਾ ਪਾਣੀ ਮਿੱਟੀ ਸੁੱਕੇ ਤੇ ਹੀ ਲਾਓ ਸਰ।
ਅੱਛਾ ਅੱਛਾ।
ਅੱਗੇ ਗਰਮੀ ਹੈ ਜੀ।
ਮਤਲਬ ਜਿਵੇਂ ਹੁਣ ਗਰਮੀ ਹੈ, 4-5 ਦਿਨ ਬਾਅਦ ਲਗਾ ਦਿਓ।
4-5 ਦਿਨਾਂ ਬਾਅਦ।
ਠੀਕ ਹੈ ਵੀਰੇ। ਆਹ ਡਵਾਰਫ ਵੈਰਾਈਟੀ ਹੈ ਜੀ ਤੇ ਇਹ ਆਊਟਡੋਰ ਹੈ। ਉਹ ਦੇਖੋ, ਇਹ ਨਾਰਮਲ ਅਸਮਾਨ ਦੀ ਛੱਤ ਹੇਠ ਪਈਆਂ ਨੇ ਕਹਿਣ ਦਾ ਭਾਵ, ਤੇ ਡਾਇਰੈਕਟ ਸਨਲਾਈਟ ਇਹਨਾਂ ਦੇ ਪੈ ਰਹੀ ਹੈ ਤੇ ਫੁੱਲ ਬਹੁਤ ਪਿਆਰੇ ਨੇ। ਹੁਣ ਵੀਡੀਓ ਦੇ ਵਿੱਚ ਕਲੀਅਰ ਆਉਣ ਜਾਂ ਨਾ, ਸਮ ਟਾਈਮ ਹਨਾ ਜੀ, ਧੁੱਪ ਵਗੈਰਾ ਦਾ ਇਸ਼ੂ ਹੋ ਜਾਂਦਾ। ਤੇ ਆਹ ਦੇਖ ਲਓ ਤੁਸੀਂ, ਆਊਟਡੋਰ ਵੈਰਾਈਟੀ ਆ ਤੇ ਸਦਾਬਹਾਰ ਵੈਰਾਈਟੀ ਹੈ ਜੀ ਇਹ। ਬਾਰਾਮਾਸੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਜਾਂ ਕਈ ਕਹਿੰਦੇ ਵੀ 12 ਮਹੀਨੇ 30 ਦਿਨ ਲੱਗਦਾ ਜੀ। ਤੇ ਆਹ ਦੇਖੋ ਸ਼ੇਪ ਬਣਾਈ ਹੋਈ ਹੈ ਜੀ, ਜਿਹੜੀ ਮਰਜ਼ੀ ਸ਼ੇਪ ਬਣਾ ਲਓ ਜੀ ਪਲਾਂਟਸ ਦੀ। ਤੇ ਮੈਨੂੰ ਤੇ ਜ਼ਿਆਦਾ ਵੈਸੇ ਆਊਟਡੋਰ ਪਸੰਦ ਲੱਗਦੇ ਨੇ, ਜਿਹੜੇ ਸਦਾਬਹਾਰ ਨੇ ਉਹ ਪਸੰਦ ਲੱਗਦੇ ਨੇ ਜ਼ਿਆਦਾ ਜੀ। ਦੇਖੋ ਜੀ, ਇਹਨਾਂ ਦਾ ਮਨ ਨਹੀਂ ਭਰਦਾ ਬੂਟੇ ਲੈ ਲੈ ਕੇ। ਇਹਨਾਂ ਨੇ ਫੁੱਲਾਂ ਵਾਲੇ ਫਿਰ ਕਢਾ ਲਏ ਨੇ। ਮੈਂ ਤਾਂ ਆਖਿਆ ਸੀ ਇਹ ਸੀਜ਼ਨਲ ਨੇ ਨਾ?
ਹਾਂਜੀ, ਇਹ ਸੀਜ਼ਨ।
ਇਹ ਸੀਜ਼ਨਲ ਨੇ।
ਇਹ ਸਦਾਬਹਾਰ ਵਾਲੇ।
ਇਹ ਸਦਾਬਹਾਰ ਤੇ ਨਹੀਂ ਹੈਗੇ?
ਇਹ ਸਦਾਬਹਾਰ।
ਸਦਾਬਹਾਰ? ਅੱਛਾ, ਸਦਾਬਹਾਰ ਹੈ, ਮਤਲਬ ਫੁੱਲ ਇਹਨੂੰ ਸੀਜ਼ਨ ਚ ਆਉਣਗੇ, ਉਸ ਤਰ੍ਹਾਂ ਬੂਟਾ ਜਿਹੜਾ ਹਰਾ ਰਹੂਗਾ। ਤੇ ਆਹ ਦੁਪਹਿਰ ਖਿੜੀ ਹੈ ਨਾ ਵੀਰੇ?
ਹਾਂਜੀ, ਦੁਪਹਿਰ।
ਅੱਛਾ ਜੀ, ਆਹ ਦੁਪਹਿਰ ਖਿੜੀ ਦੇ ਵਿੱਚ ਅਸੀਂ ਆਹ ਰੰਗ ਵੇਖਦੇ ਹੁੰਦੇ ਸੀ ਪਹਿਲਾਂ ਪਹਿਲਾਂ, ਜਾਂ ਬਹੁਤਾ ਕਰਕੇ ਵੇਖਣਾ ਜਿਹੜਾ ਵਾਈਟ ਕਲਰ। ਆਹ ਦੇਖੋ ਜੀ, ਤੇ ਹੁਣ ਤੇ ਆਹ ਦੇਖੋ, ਆਹ ਕਲਰ ਆ ਗਿਆ ਜੀ ਨਵਾਂ, ਤੇ ਆਹ ਵੀ ਕਲਰ ਆ ਗਿਆ ਔਰੇਂਜ, ਆਹ ਯੈਲੋ ਆ ਗਿਆ ਜੀ। ਮਤਲਬ ਟਾਈਮ ਦੇ ਨਾਲ ਨਾਲ ਨਾ ਹਰ ਇੱਕ ਚੀਜ਼ ਦਾ ਮਤਲਬ ਵਿਗਿਆਨੀਆਂ ਨੇ ਜਿਹੜਾ ਸੁਧਾਰ ਕਰਤਾ ਜੀ। ਦੇਖੀ ਜਾਓ ਜੀ, ਤੇ ਬੜਾ ਘੈਂਟ ਏਰੀਆ ਜੀ ਸਾਰੀ ਨਰਸਰੀ ਦਾ। ਦੇਖੋ ਜੀ ਓਵਰਵਿਊ ਉੱਪਰੋਂ, ਬੜਾ ਵਧੀਆ ਲੱਗਦਾ ਜੀ ਆਣ ਕੇ ਇਹੋ ਜਿਹੀਆਂ ਥਾਵਾਂ ਤੇ। ਜਦੋਂ ਲੈਣ ਆਈਦਾ ਨਾ ਜਿੱਦਣ, ਘੰਟਾ ਡੇਢ ਜਦੋਂ ਸਪੈਂਡ ਹੋ ਜਾਂਦਾ ਇੱਥੇ ਜੀ, ਖਰੀਦਦਿਆਂ ਖਰੀਦਦਿਆਂ ਟਾਈਮ ਲੱਗ ਜਾਂਦਾ ਬੂਟਿਆਂ ਨੂੰ, ਤੇ ਬੜਾ ਵਧੀਆ ਲੱਗਦਾ ਜੀ। ਬਾਈ ਉਹ ਦੇਖੋ ਜੀ ਸਪ੍ਰਿੰਕਲ ਕਰ ਰਿਹਾ ਵਾਟਰ ਸਾਰਿਆਂ ਪਲਾਂਟਸ ਦੇ ਉੱਪਰ।
ਆਹ ਦੇਖੋ ਜੀ, ਕੈਜ਼ੋਲੀਨਾ ਟਪੋਰੀ ਇਹਨੂੰ ਕਹਿੰਦੇ ਆ ਤੇ ਬੜਾ ਪਿਆਰੀ ਇਹਦੀ ਨਾ ਇੱਕ ਸ਼ੇਪ ਬਣ ਜਾਂਦੀ ਆ। ਦੇਖੋ, ਇੱਕ ਸਾਈਡ ਜਿਹਨੂੰ ਅੱਡ ਬਣੇ ਹੋਏ ਨੇ। ਤੇ ਆਹ ਦੇਖੋ ਜੀ, ਮੈਂ ਨੇੜੇ ਲੈ ਕੇ ਜਾਂਦਾ ਵਾਂ। ਦੇਖੋ, ਇਹ ਨਾ ਪਾਰਕ ਵਗੈਰਾ ਦੇ ਵਿੱਚ ਲਾਇਆ ਹੋਵੇ ਜਾਂ ਜਿਵੇਂ ਵਿਹੜਾ ਖੁੱਲ੍ਹਾ ਹੋਵੇ ਤੇ ਉੱਥੇ ਲਾਇਆ ਬਹੁਤ ਸੋਹਣਾ ਲੱਗਦਾ ਹੈ। ਤੇ ਬਾਈ ਕਹਿੰਦਾ ਵੀ ਗਮਲੇ ਦੇ ਵਿੱਚ ਵੀ ਤਿਆਰ ਕਰ ਸਕਦੇ ਆ ਇਹਨੂੰ। ਮੈਂ ਨਾ ਤੁਹਾਨੂੰ ਇਹਦੀ ਇੱਕ ਨਾ ਮੀਡੀਅਮ ਸਾਈਜ਼ ਦਾ ਕਿਸਮ ਆ, ਇਹਨਾਂ ਨੇ ਨਾ ਇਹਨਾਂ ਦੀ ਰੋਡ ਤੇ ਜਿਵੇਂ ਨਰਸਰੀ ਉੱਥੇ ਲਾਇਆ ਹੋਇਆ, ਤੇ ਉਹ ਤੁਹਾਨੂੰ ਮੈਂ ਜ਼ਰੂਰ ਵਿਖਾਊਂਗਾ। ਇੱਕ 10-15 ਸੈਕਿੰਡ ਦਾ ਕਲਿੱਪ ਮੈਂ ਉਹਦਾ ਵੀ ਬਣਾ ਕੇ ਵਿੱਚ ਪਾਉਣਾ ਜੀ। ਤੇ ਉਹ ਬਹੁਤ ਵਧੀਆ ਚੀਜ਼ ਹੈ ਤੇ ਬੜੀ ਵਧੀਆ ਲੱਗੀ, ਮੈਂ ਇਹਦਾ ਲੈ ਕੇ ਜਾਣਾ ਜੀ ਇੱਕ ਇਹਦੇ ਨਾਲ ਦਾ। ਤੇ ਇਸ ਤਰ੍ਹਾਂ ਬਾਕੀ ਇੱਧਰ ਹੈ ਜੀ, ਬਾਕੀ ਪਿੱਛੇ ਤੱਕ ਪ੍ਰੋਡਕਸ਼ਨ ਕਰਦੇ ਨੇ ਜੀ ਬਾਈ ਹੋਣੀ, ਬੜੀ ਦੂਰ ਤੱਕ ਪਰਾਂ ਤੱਕ ਇਹਨਾਂ ਦਾ ਹੈਗਾ ਜੀ ਏਰੀਆ। ਆਹ ਬੋਗਨਵੇਲ ਦੇਖੋ ਜੀ ਤੁਸੀਂ, ਕਿੱਡੀ ਵੱਡੀ ਹੋਈ ਪਈ ਤੇ ਕਿੱਡੀ ਵਧੀਆ। ਦੇਖੋ ਇਹਦੇ ਐਨ ਜਿਵੇਂ ਨਾ ਕੱਪੜੇ ਵਰਗਾ ਨਾ ਫੈਬਰਿਕ ਜਿਹਾ ਇਹਨਾਂ ਦਾ ਫੁੱਲਾਂ ਦਾ, ਬੜੇ ਵਧੀਆ ਲੱਗਦੇ ਨੇ ਜੀ। ਇਹ ਫਰੰਟ ਤੇ ਲਾਉਣ ਵਾਸਤੇ ਆ। ਬਾਈ ਕਹਿੰਦਾ ਵੱਧ ਹੀ ਜਾਂਦੀ ਹੈ, ਬਸ ਇਹਨੂੰ ਪਾਣੀ ਕਹਿੰਦਾ ਘੱਟ ਪਾਓ। ਕੋਈ ਵੀ ਰੰਗ ਦੀ ਹੈ, ਜਿਵੇਂ ਆਹ ਬੋਗਨਵੇਲ ਆ, ਕਿਸੇ ਨੂੰ ਵੀ ਕਹਿੰਦਾ ਵੀ ਪਾਣੀ ਥੋੜ੍ਹਾ ਘੱਟ ਹੀ ਪੈਣਾ ਚਾਹੀਦਾ ਤੇ ਜ਼ਿਆਦਾ ਧੁੱਪ 'ਚ ਹੁੰਦੀ ਹੈ ਜੀ ਇਹ। ਤੇ ਕੁਝ ਸਿੱਖਣ ਨੂੰ ਵੀ ਮਿਲਦਾ ਜੀ ਇੱਥੇ ਨਰਸਰੀ ਜਾਣ ਕੇ। ਤੇ ਬਾਕੀ ਆ ਵੈਰਾਈਟੀਆਂ ਤੁਹਾਨੂੰ ਮੈਂ ਦਿਖਾਈਆਂ ਨੇ ਪਹਿਲਾਂ, ਹੁਣ ਥੋੜ੍ਹਾ ਜਿਹਾ ਇਨਡੋਰ ਦਿਖਾਉਂਦੇ ਆ ਜੀ ਜਾ ਕੇ ਤੁਹਾਨੂੰ। ਆਹ ਦੇਖ ਲਓ ਜੀ, ਇੱਧਰ ਸਮਾਨ ਕਾਫੀ ਹੈ ਤੇ ਆਪਾਂ ਬਾਅਦ ਚ ਗਰੋ ਬੈਗ ਵੀ ਖਰੀਦਦੇ ਆ ਜੀ। ਹੁਣ ਇੱਥੋਂ ਦੇਖਦੇ ਆ ਕੀ ਪ੍ਰਾਈਸ ਵਗੈਰਾ ਇਹਨਾਂ ਦਾ।
ਜਿਵੇਂ 400 ਦਾ।
ਆ ਬਾਈ ਕਹਿੰਦੇ ਆ ਕਿ ਜਿਹੜਾ ਬੋਨਸਾਈ ਹੈ ਨਾ, ਆਪਣੇ ਕੋਲ 400 ਤੋਂ ਸ਼ੁਰੂ ਹੋ ਜਾਂਦੀ ਹੈ ਵੈਰਾਈਟੀ ਤੇ ਅੱਗੇ ਫਿਰ ਅਕੋਰਡਿੰਗ ਟੂ ਸਾਈਜ਼ ਜਿਹੜਾ ਉਹ ਰੇਟ ਆ ਜਿਹੜਾ ਵੈਰੀ ਕਰਦਾ।
ਇਹ 9500 ਦਾ।
ਇਹ 9500 ਦਾ ਜੀ, ਦੇਖ ਲਓ।
ਇਹ 30
ਇਹ ਤਾਂ ਮਤਲਬ 30 ਸਾਲ ਹੈ ਜੀ।
ਹਾਂਜੀ।
ਆ ਲਓ ਜੀ, ਇਹ 30 ਸਾਲ ਪੁਰਾਣਾ ਜੀ, ਇਹ ਮੇਰਾ ਹਾਣੀ ਹੈ। 30 ਸਾਲ ਪੁਰਾਣਾ।
ਇਹਦਾ ਕੋਈ ਉਹ ਨਹੀਂ, ਮੇਨ ਇਹਦਾ ਆਹ ਚੀਜ਼ ਹੈ।
ਹਾਂ ਜੀ, ਬਾਕੀ ਜੜ੍ਹਾਂ ਇਹਨੇ ਜਾਣਾ ਨਹੀਂ ਕਿਤੇ ਹਨਾ, ਜੜ੍ਹਾਂ ਇਹਦੀਆਂ ਮਜ਼ਬੂਤ ਨੇ। ਆਹ ਦੇਖੋ, ਤੇ ਇਹ 30 ਸਾਲ ਪੁਰਾਣਾ ਹੈ ਜੀ ਬੋਗਨ, ਸੌਰੀ, ਇਹਨੂੰ ਕਹਿੰਦੇ ਆ ਬੋਨਸਾਈ ਜਿਹੜਾ ਇਹ ਬੋਨਸਾਈ ਫਾਈਕਸ, 30 ਸਾਲ ਪੁਰਾਣਾ ਬੋਨਸਾਈ ਫਾਈਕਸ ਹੈ ਜੀ ਇਹ। ਤੇ ਆ ਇਹ ਵੀ ਮੇਰਾ ਹਾਣੀ ਹੈ ਨਾ ਜੀ, 30 ਕੁ ਸਾਲ ਦਾ ਹੀ ਹੈ।
ਇਹ ਵੀ ਉਹਦੇ ਨਾਲ ਦਾ। ਹਾਂਜੀ।
ਤੇ ਆਹ ਦੇਖੋ ਜੀ।
ਕਾਫੀ ਪੁਰਾਣਾ ਹੈ।
ਆਹ ਤਾਂ ਬਹੁਤ, ਇਹ ਤਾਂ 40-45 ਸਾਲ ਪੁਰਾਣੇ ਨੇ ਜੀ ਆਹ ਦੋ ਬੋਨਸਾਈ ਜਿਹੜੇ ਨੇ, ਤੇ ਸੋਹਣੇ ਬਹੁਤ ਲੱਗਦੇ ਨੇ ਜੀ। ਜਿੰਨੇ ਇੱਥੇ ਤੁਹਾਨੂੰ ਵੀਡੀਓ ਸੋਹਣੇ ਲੱਗਦੇ ਨੇ ਨਾ ਜੀ, ਇੰਨੇ ਲਾਈਵ ਜਦੋਂ ਤੁਸੀਂ ਦੇਖੋਗੇ ਕਿਤੇ ਤਾਂ ਹੋਰ ਸੋਹਣੇ ਲੱਗਣਗੇ ਜੀ। ਤੇ ਆ ਫਿਰ ਵੇਲ ਆ ਗਈ। ਤੇ ਹੁਣ ਆਪਾਂ ਇੱਧਰ ਇਨਡੋਰ ਜਿਹੜੇ ਆ ਛੋਟੇ ਛੋਟੇ ਜਿਹੜੇ ਆ ਫਲਾਵਰ, ਉਹ ਦੇਖਦੇ ਆ ਜੀ। ਆਹ ਕਨੇਰ ਹੈ ਜੀ, ਕਨੇਰ, ਇਹਨੂੰ ਗੁੱਛਿਆਂ 'ਚ ਕਹਿੰਦੇ, ਕਲਸਟਰ ਕਹਿੰਦਾ ਬਾਈ, ਕਹਿੰਦਾ ਕਲਸਟਰ 'ਚ ਫੁੱਲ ਲੱਗਦੇ ਨੇ ਪੂਰੇ ਗੁੱਛਿਆਂ ਦੇ ਵਿੱਚ। ਤੇ ਇਹ ਫੈਲਦਾ ਕਾਫੀ ਵੱਡਾ ਹੋ ਜਾਂਦਾ ਤੇ ਆਊਟਡੋਰ ਹੈ ਤੇ ਸਦਾਬਹਾਰ ਹੈ ਜੀ। ਲਓ ਜੀ, ਹੁਣ ਆਪਾਂ ਇਨਡੋਰ ਦੇਖੀਏ।
ਇਹ ਆਊਟਡੋਰ ਵੀ ਚੱਲ ਜਾਂਦਾ, ਇਨਡੋਰ ਵੀ ਚੱਲ।
ਅੱਛਾ, ਆਊਟਡੋਰ ਵੀ ਚੱਲ ਜਾਂਦਾ।
ਹਾਂਜੀ।
ਆਹ ਕੀ ਨਾਮ ਵੀਰੇ ਦੱਸਿਆ ਇਹਦਾ ਤੁਸੀਂ?
ਇਹ ਲਰਾਟਾ ਫਾਈਕਸ।
ਲਰਾਟਾ ਫਾਈਕਸ ਹੈ। ਬਾਈ ਕਹਿੰਦਾ ਵੀ ਇਹ ਇਨਡੋਰ ਵੀ ਚੱਲ ਜਾਂਦਾ, ਆਊਟਡੋਰ ਵੀ ਚੱਲ ਜਾਂਦਾ। ਤੇ ਇਹਦੀ ਵੀਰੇ ਕਿੱਡੀ ਕੁ ਗਰੋਥ ਹੋ ਕੇ, ਮਤਲਬ ਕਿੱਡਾ ਕੁ ਲੰਬਾ ਹੋ ਜਾਂਦਾ ਇਹ ਬੂਟਾ?
ਇਹ ਜ਼ਮੀਨ 'ਚ ਤਾਂ ਸਰ ਕਾਫੀ 7-8 ਫੁੱਟ ਹਾਈਟ ਕਰ ਜਾਂਦਾ ਜੀ।
ਅੱਛਾ ਜੀ।
ਗਮਲੇ 'ਚ ਥੋੜਾ ਇੰਨੀ ਹਾਈਟ ਕਰ ਜਾਂਦਾ।
ਮਤਲਬ 2.5-3 ਫੁੱਟ?
ਹਾਂਜੀ ਹਾਂ, 12 ਇੰਚ।
ਅਪਰੋਕਸੀਮੇਟਲੀ 2.5-3 ਫੁੱਟ ਜਿਹੜਾ ਕਹਿੰਦੇ ਵੀ ਕਰ ਜੂਗਾ ਇਹ।
ਹਾਂਜੀ, ਉਹ ਵੱਡੇ ਪਲਾਂਟ ਵੀ ਪਏ।
ਅੱਛਾ, ਇਹਦੇ 'ਚ ਹੀ ਹੈ?
ਹਾਂਜੀ।
ਇਹਦੇ 'ਚ ਵੱਡੇ, ਇਹਦੇ ਨਾ ਪੱਤੇ ਪਿੱਪਲ ਦੇ ਪੱਤਿਆਂ ਵਰਗੇ ਨੇ ਜੀ। ਥੋੜਾ ਜਿਹਾ ਅੱਗੋਂ ਸ਼ੇਪ ਇਹਨਾਂ ਦੀ ਗੋਲ, ਤਿੱਖੇ ਹੁੰਦੇ ਨੇ। ਤੇ ਇਹ ਦੇਖੋ ਜੀ, ਬਾਕੀ ਉਹ ਸਨੇਕ ਆ ਗਿਆ। ਤੇ ਇੱਧਰ ਵੀਰੇ ਆਹ ਕਿਵੇਂ, ਇਹ ਪਨੀਰੀ ਤਿਆਰ ਕਰੀ?
ਸੀਡਲਿੰਗ ਆ, ਹਾਂਜੀ।
ਅੱਛਾ, ਤੁਸੀਂ ਆਪ ਦਾ ਤਿਆਰ ਕੀਤਾ ਹੈ?
ਹਾਂਜੀ।
ਇਹ ਸੀਡਲਿੰਗ ਤਿਆਰ ਕੀਤੀ ਹੋਈ ਹੈ ਜੀ। ਬਿਲਕੁਲ ਛੋਟਾ ਜਿਹਾ ਤੇ ਐਂ ਲੱਗਦਾ ਜਿਵੇਂ ਪੂਰਾ ਵੱਡਾ ਪਲਾਂਟ ਹੋਵੇ। ਇੱਧਰ ਦੇਖੋ, ਆਹ ਦੇਖੋ ਜੀ, ਤੇ ਕਿੰਨਾ ਪਿਆਰਾ। ਇਹਦੇ ਆਹ ਜਿਹੜੇ ਪੱਤੇ ਆ ਦੇਖੋ, ਗੁਲਾਬੀ ਗੁਲਾਬੀ ਜੇ, ਇੰਡੋਰ ਆ ਤੇ ਬੜੇ ਵਧੀਆ ਲੱਗਦੇ। ਇਹਨਾਂ ਨੇ ਮਤਲਬ ਪੌਦ ਤਿਆਰ ਕੀਤੀ, ਜਿਵੇਂ ਆਪਾਂ ਪੌਦ ਤਿਆਰ ਕਰਕੇ ਫਿਰ ਅੱਗੇ ਵੱਡੇ ਗਮਲਿਆਂ 'ਚ ਇਹਨਾਂ ਨੂੰ ਜਿਹੜਾ ਇੰਸਟਾਲ ਕਰ ਦਿੰਦੇ ਆ ਜਾਂ ਲਾ ਦਿੰਦੇ ਆ ਉਵੇਂ। ਵੀਰੇ, ਇਹਦਾ ਕੀ ਨਾਮ ਹੈ ਆਹ ਵਾਲੇ ਦਾ?
ਕਿਹੜਾ ਸਰ?
ਇਹਦਾ?
ਇਹ ਆਪਣਾ ਹਾਈਪੋਸਟਸ ਹੈ ਜੀ।
ਹਿਪੋਸਟਸ?
ਹਾਂਜੀ।
ਇਹ ਕਿਵੇਂ?
ਪਰਮਾਨੈਂਟ ਹੀ ਹੈ ਜੀ।
ਪਰਮਾਨੈਂਟ?
ਹਾਂਜੀ।
ਇਹ ਅਜੇ ਤੁਸੀਂ ਸੀਡਲਿੰਗ ਕੀਤੀ, ਵੱਡਾ ਹੋਊਗਾ ਹੋਰ ਅਜੇ?
ਹਾਂਜੀ ਹਾਂ ਸਰ, ਇਹ ਥੈਲੀ ਚ ਲਾ ਦਾਂਗੇ ਆਪਾਂ, ਇੰਨੀ ਹਾਈਟ ਕਰ ਆਪਣਾ।
ਅੱਛਾ ਜੀ। ਅੱਛਾ, ਇਹ ਟੋਟਲੀ ਮਤਲਬ ਫੁੱਟ ਕੁ ਦਾ ਹੋ ਜਾਂਦਾ।
ਹਾਂਜੀ।
ਠੀਕ ਹੈ ਜੀ। ਤੇ ਆਹ ਇੰਡੋਰ ਜੀ ਇਹਨਾਂ ਦੀ। ਤੇ ਬਾਕੀ ਇੱਧਰ ਆ ਗਿਆ ਕੈਕਟਸ ਆ ਗਿਆ ਜੀ, ਕੰਡਿਆਂ ਵਾਲਾ, ਕੰਡਿਆਂ ਵਾਲੀ ਥੋਰ ਜੀ। ਤੇ ਆਹ ਜੀ,
ਉਧਰ ਹੀ।
ਆਹ ਵੀਰੇ, ਇਹਦਾ ਕੀ ਪ੍ਰਾਈਸ ਹੈ?
ਹਾਂਜੀ ਹਾਂ, ਉਧਰ ਚੱਲ।
ਇਹਦਾ ਕੀ ਪ੍ਰਾਈਸ ਵੀਰੇ?
ਇਹ ਸਕੂਲੈਂਟ ਸਰ 150 ਵਾਲੀ ਵੈਰਾਈਟੀ ਹੈ ਸਾਰੀ।
ਅੱਛਾ ਅੱਛਾ ਜੀ।
ਬਾਹਰ ਆਪਣਾ ਕੈਕਟਸ ਹੈ ਜਿਹੜਾ, ਇਹ 250 ਦਾ।
ਅੱਛਾ ਅੱਛਾ ਜੀ।
ਬਾਕੀ ਆ ਕ੍ਰਾਈਸੋਲਾ ਦੀ ਵੈਰਾਈਟੀ ਹੈ 90 ਰੁਪਏ ਦੀ।
ਅੱਛਾ, ਇਹ ਵੀ ਕੰਡਿਆਂ ਵਾਲਾ ਕਿ ਬਸ ਐਵੇਂ ਰਹਿੰਦਾ?
ਕੈਕਟਸ ਨਹੀਂ ਹੁੰਦਾ ਸਰ।
ਅੱਛਾ, ਲੱਗਦਾ ਇਹ ਕੈਕਟਸ ਵਰਗਾ ਹੀ ਹੈ। ਦੇਖੋ ਤੁਸੀਂ, ਲੱਗਦਾ ਕੈਕਟਸ ਵਰਗਾ, ਪਰ ਹੋਰ ਵੈਰਾਈਟੀ ਹੈ। ਇਹ ਪੋਲਾ ਜਿਹਾ ਹੀ ਹੈ ਜਮਾਂ ਹੀ, ਤੇ ਵਧੀਆ ਹੈ ਜੀ ਇਹ। ਬਾਕੀ ਸਾਰੇ ਇੰਡੋਰ ਵੀ ਇਹਨਾਂ ਕੋਲ ਵਧੀਆ ਨੇ। ਜਿਹੜਾ ਪਲਾਂਟ ਮੈਂ ਤੁਹਾਨੂੰ ਵਿਖਾਇਆ ਸੀ ਨਾ ਟਪੋਰੀ ਕਰਕੇ ਨਾਮ ਜਿਹਦਾ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਡਿਜ਼ਾਈਨ ਬਣਦਾ, ਮੈਂ ਤੁਹਾਨੂੰ ਉਹ ਦਿਖਾਉਣ ਜਾ ਰਿਹਾ ਜੀ। ਆਹ ਦੇਖੋ ਸਾਹਮਣੇ, ਦੇਖੋ ਕਿੰਨਾ ਪਿਆਰਾ ਡਿਜ਼ਾਈਨ ਬਣਿਆ। ਮੈਂ ਵੈਸੇ ਇੱਥੇ ਨਾ ਥੱਲੇ ਗਿੱਲੀ ਹੈ ਥਾਂ ਤੇ ਮੈਂ ਕੋਲ ਜਾਣ ਦੀ ਕੋਸ਼ਿਸ਼ ਕਰਦਾ, ਚਲੋ ਪਹੁੰਚ ਜਾਂਗੇ। ਤੇ ਆਹ ਦੇਖੋ ਜੀ, ਆਹ ਕਰੋ ਚੈੱਕ ਜੀ ਤੁਸੀਂ ਇਹਨੂੰ, ਟਪੋਰੀ ਨੂੰ, ਕਿੰਨਾ ਵਧੀਆ ਲੱਗ ਰਿਹਾ ਜੀ। ਦੇਖੋ ਇਹ ਸਾਹਮਣੇ ਰੋਡ ਚੱਲਦਾ ਨਾਲ ਨਾਲ, ਮਾਹੌਲ ਬਹੁਤ ਘੈਂਟ ਹੈ। ਆਹ ਦੇਖੋ, ਇਹ ਬਹੁਤ ਸੋਹਣਾ, ਕਹਿੰਦੇ ਵੀ ਅਸੀਂ ਆਪ ਡਿਜ਼ਾਈਨ ਤਿਆਰ ਕੀਤਾ ਹੈ। ਬਾਅਦ ਚ ਤੁਹਾਨੂੰ ਪਤਾ ਮਾਲੀ ਦੇ ਥਰੂ ਜਾਂ ਆਪਾਂ ਦੇਖ ਕੇ ਨੈੱਟ ਤੋਂ ਜਾਂ ਆਪ ਕ੍ਰੌਪਿੰਗ ਕਰਕੇ, ਕਟਿੰਗ ਕਰਕੇ ਆਪਾਂ ਇਹਨੂੰ ਕਰ ਸਕਦੇ ਹਾਂ। ਤੇ ਇਸ ਲਾਈਨ ਦੇ ਵਿੱਚ ਆ ਰੋਡ ਤੇ ਆ ਨਾ ਸਾਰੇ ਇਹਨਾਂ ਨੇ ਸਜਾਵਟ ਵਾਲੇ ਲਾਏ ਆ, ਤੇ ਮਤਲਬ ਕਿ ਜਿੰਨੀ ਸਜਾਵਟ ਹੋਊਗੀ ਓਨਾ ਮਤਲਬ ਵੇਖਣ ਵਾਲੇ ਜਿਹੜਾ ਉਹ ਵੇਖਣਗੇ ਤੇ ਫਿਰ ਤਾਂ ਹੀ ਤੁਹਾਨੂੰ ਪਤਾ ਬਈ ਆਉਂਦਾ ਜੀ, ਕਿਉਂਕਿ ਅਟਰੈਕਟਿਵ ਚੀਜ਼ਾਂ ਹੀ ਨੇ ਜੀ ਇਹੋ ਜਿਹੀਆਂ ਕਿ ਘਰੇ ਵੀ ਸੋਹਣੇ ਲੱਗਦੇ ਨੇ, ਪਾਰਕ ਦੇ ਵਿੱਚ ਵੀ, ਜਿੱਥੇ ਵੀ ਲਾ ਦਿਓ ਇਹ ਮਤਲਬ ਜਚਾ ਕੇ ਰੱਖ ਦਿੰਦੇ ਨੇ ਜੀ ਹਰ ਇੱਕ ਥਾਂ ਨੂੰ ਜਿੱਥੇ ਵੀ ਲਾਈਏ। ਆਹ ਦੇਖੋ ਜੀ, ਕਰੋ ਚੈੱਕ, ਹੁਣ ਤਾਂ ਬਿਲਕੁਲ ਕੋਲ ਆ ਗਏ ਆਪਾਂ ਇਹਦੇ। ਆਹ ਪਾਥੀ ਟਾਈਪ ਜਿਹਾ ਥੋੜ੍ਹਾ ਜਿਹਾ ਦੇਖੋ ਜੀ, ਪਾਥੀ ਟਾਈਪ ਡਿਜ਼ਾਈਨ ਜਿਹਾ ਦੇਖੋ ਇਹਦਾ, ਤੁਸੀਂ ਕਰੋ ਚੈੱਕ ਜੀ। ਇੱਧਰੋਂ ਦਿਖਾਉਣਾ, ਇੱਧਰ ਥੋੜ੍ਹਾ ਸਨਲਾਈਟ ਡਾਇਰੈਕਟ ਪੈ ਰਹੀ ਹੈ, ਥੋੜ੍ਹਾ ਸਾਫ਼ ਨਜ਼ਰ ਆਏ ਮੇਬੀ। ਆਹ ਦੇਖੋ ਜੀ, ਇਹ ਅੱਡ ਜਿਹੀ ਚੀਜ਼ ਬਣਦੀ ਹੈ ਜੀ ਇੱਕ। ਤੇ ਆਹ ਬਾਕੀ ਸਾਰੇ ਆਊਟਡੋਰ ਫੁੱਲਾਂ ਵਾਲੇ, ਬੋਗਨਵੇਲ ਵਗੈਰਾ, ਕਈਆਂ ਦੇ ਵਿੱਚ ਆਪਾਂ ਨੂੰ ਨਾਮ ਹੀ ਨਹੀਂ ਪਤਾ, ਸਾਇੰਟੀਫਿਕ ਨੇਮ ਹੁੰਦੇ ਨੇ ਜੀ ਇਹਨਾਂ ਦੇ, ਥੋੜ੍ਹੇ ਔਖੇ ਹੁੰਦੇ ਨੇ। ਹਿਬਿਸਕਸ, ਇਸ ਤਰ੍ਹਾਂ ਕਰਕੇ ਪਤਾ ਨਹੀਂ ਕੀ ਕੀ ਨਾਮ ਹੁੰਦੇ ਨੇ ਜੀ ਇਹਨਾਂ ਦੇ। ਆਹ ਦੇਖੋ, ਆਹ ਪਾਮ ਵਗੈਰਾ ਜਿਵੇਂ ਪੈਲਸਿਸ ਤੇ ਘਰਾਂ ਦੇ ਵਿੱਚ ਵੱਡੀਆਂ ਵੱਡੀਆਂ ਪਾਰਕਸ ਹੁੰਦੀਆਂ, ਸੌਰੀ, ਉਹਦੇ ਵਿੱਚ ਲਾਏ ਹੁੰਦੇ ਨੇ ਜੀ। ਆਹ ਦੇਖੋ, ਲਓ ਜੀ, ਆਹ ਆਪਾਂ ਗਰੋ ਬੈਗ ਲੈ ਲਏ ਨੇ ਜੀ, 15 ਬਾਏ 15 ਦਾ ਆ ਗਿਆ ਜੀ, ਤੇ ਆਹ 9 24 ਦਾ ਜੀ ਵੱਡਾ ਸਬਜ਼ੀਆਂ ਵਗੈਰਾ ਵਾਸਤੇ। ਤੇ ਇਹਨਾਂ ਕੋਲ ਵਧੀਆ ਕੁਆਲਿਟੀ ਦੇ ਹੈਗੇ ਨੇ ਜੀ। ਦੇਖੋ, ਆਹ ਗਮਲੇ ਫਾਈਬਰ ਦੇ, ਚੀਨੀ ਦੇ ਆ ਗਏ ਜੀ, ਤੇ ਨੈਸਟ ਵਗੈਰਾ ਜਿਵੇਂ ਆਲ੍ਹਣੇ ਬਣੇ ਨੇ। ਆਹ ਦੇਖੋ ਪੌਟਸ ਕਿੰਨੇ ਵਧੀਆ ਨੇ, ਕਿੰਨੇ ਘੈਂਟ ਤਰੀਕੇ ਨਾਲ ਬਣੇ ਨੇ। ਤੇ ਆਹ ਗਮਲੇ ਦੇਖੋ ਕਿੱਡੇ ਕਿੱਡੇ ਨੇ ਜੀ। ਤੇ ਇੱਧਰ ਆ ਪਾਣੀ ਵਗੈਰਾ ਪਾਉਣ ਵਾਸਤੇ, ਵਾਟਰਿੰਗ ਕਰਨ ਵਾਸਤੇ ਜੀ। ਗਰੋ ਬੈਗ ਬਹੁਤ ਕੁਆਲਿਟੀ ਇਹਨਾਂ ਕੋਲ ਆ, ਦੇਖੋ ਜਿੰਨੇ ਮਰਜ਼ੀ ਲੈ ਲਓ, ਜਿਹੜੇ ਮਰਜ਼ੀ ਸਾਈਜ਼ ਦੇ। ਤੇ ਆਹ ਬੀਜ ਆ ਗਏ ਜੀ, ਜੇ ਆਪਾਂ ਫੁੱਲਾਂ ਦੀ ਪੌਦ ਆਪ ਤਿਆਰ ਕਰਨੀ ਹੈ ਪਨੀਰੀ। ਤੇ ਇੱਧਰ ਆ ਗਿਆ ਜੀ ਸਮਾਨ, ਦੇਖੋ ਚੀਜ਼ਾਂ ਤਾਂ ਇੱਕ ਤੋਂ ਇੱਕ ਪਈਆਂ ਨੇ ਜੀ, ਬਹੁਤ ਵਧੀਆ ਕੁਆਲਿਟੀ ਦੀਆਂ। ਤੇ ਆਹ ਦਿਖਾਇਓ ਵੀਰੇ, ਆਹ ਸਭ 9 ਇੰਚ ਬਾਏ 9 ਇੰਚ ਦਾ।
ਹਾਂਜੀ।
ਆਹ ਦੇਖੋ ਜੀ ਗਰੋ ਬੈਗ ਛੋਟਾ। ਬਾਈ ਕਹਿੰਦਾ ਵੀ 5-6 ਸਾਲ ਤਾਂ ਘੱਟ ਤੋਂ ਘੱਟ ਕਿਤੇ ਜਾਂਦੇ ਨਹੀਂ ਗੇ ਗਰੋ ਬੈਗ, ਵੀ ਵਧੀਆ ਹੰਢਦੇ ਨੇ। ਕਹਿੰਦੇ ਸਾਨੂੰ ਤਾਂ ਵੈਸੇ ਕਈ ਇਹੋ ਜਿਹੇ ਨੇ ਇਹਨਾਂ ਦੇ ਵਿੱਚ 8-8, 9-9 ਸਾਲ, 10-10 ਸਾਲ ਹੋ ਗਏ ਯੂਜ਼ ਕਰਦਿਆਂ ਨੂੰ। ਤੇ ਇਸ ਤਰ੍ਹਾਂ ਤੁਸੀਂ ਆਪਣਾ ਗਾਰਡਨਿੰਗ ਵਾਸਤੇ ਕੋਈ ਵੀ ਸਮਾਨ ਜੇ ਲੈਣਾ ਤੇ ਆ ਸਕਦੇ ਹੋ। ਆਹ ਦੇਖੋ ਸਾਰੇ ਇਹਨਾਂ ਕੋਲ ਛੋਟੇ ਛੋਟੇ ਸੰਦੇ ਜਿਹੇ ਪਏ ਨੇ, ਜਿਵੇਂ ਖੁਰਪੇ ਵਗੈਰਾ ਹੋ ਗਏ, ਆਹ ਦੇਖ ਲਓ ਜੀ ਤੁਸੀਂ। ਤੇ ਬਾਕੀ ਆਪਾਂ ਆਹ ਜਿਹੜੇ ਪਲਾਂਟ ਤੁਹਾਨੂੰ ਦਿਖਾਉਂਦੇ ਆ ਜਿਹੜੇ ਜਿਹੜੇ ਲਏ ਨੇ ਜੀ। ਆਹ ਦੇਖੋ ਜੀ, ਆਹ ਅੰਬ ਆ ਗਿਆ ਜੀ, ਤੇ ਆਹ ਆ ਗਏ ਫੁੱਲਾਂ ਵਾਲੇ ਸਦਾਬਹਾਰ ਵਿੱਚ ਕੁਝ ਇਨਡੋਰ ਤੇ ਆਊਟਡੋਰ। ਤੇ ਆਹ ਜੀ, ਤੇ ਆਹ ਦੇਖੋ ਜੀ, ਆਹ ਨਿੰਬੂ ਦਾ ਬੂਟਾ ਆ ਗਿਆ। ਆਹ ਸਾਰੇ ਨੇ ਜੀ ਦੁਪਹਿਰ ਖਿੜੀ ਵਗੈਰਾ। ਆਹ ਲਓ ਜੀ, ਆਹ ਥੋੜ੍ਹਾ ਜਿਹਾ ਯੂਨੀਕ ਆਪਣੇ ਵਾਸਤੇ ਜਿਹੜਾ ਪਲਾਂਟ ਉਹ ਲੈ ਲਿਆ ਆਪਾਂ। ਇਹ ਨਿੱਕੀ ਲਾਚੀ ਦਾ ਜੀ, ਕਹਿੰਦੇ ਲੱਗੂਗਾ ਇਹਨੂੰ 1.5-2 ਸਾਲ ਲੱਗਣ ਲੱਗਿਆ, ਪਰ ਕਹਿੰਦੇ ਲੱਗੂਗੀ ਜ਼ਰੂਰ ਨਿੱਕੀ ਲਾਚੀ। ਚਾਹ ਵਗੈਰਾ ਜਿਹੜੀ ਆਪਾਂ ਪਾਉਂਦੇ ਆ ਜੀ, ਵੈਸੇ ਵੀ ਮਸਾਲਿਆਂ 'ਚ ਕੰਮ ਆਉਂਦੀ ਹੈ। ਤੇ ਦੇਖਦੇ ਹਾਂ ਕੀ ਬਣਦਾ, ਇਹ ਵੀ ਇੱਕ ਲਾਉਂਦੇ ਆ ਜੀ, ਇੱਕ ਇਹ ਲਿਆ ਜੀ ਆਪਾਂ। ਤੇ ਆਹ ਸਾਰੇ ਪਲਾਂਟ ਨੇ ਜੀ, ਸਟ੍ਰਾਬੇਰੀ ਆ ਗਈ, ਅੰਬ ਆ ਗਿਆ ਜੀ। ਤੇ ਬਾਕੀ ਹੁਣ ਸਮਾਨ ਇਕੱਠਾ ਕਰਦੇ ਸਬਜ਼ੀਆਂ ਵਾਲਾ ਤੇ ਕੁਝ ਕੁ ਗਮਲੇ ਲੈਂਦੇ ਆ ਜੀ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਤੇ ਆਪਾਂ ਖਰੀਦੇ ਗਮਲੇ, ਤੇ ਗਮਲੇ ਲਾਉਣ ਵਾਸਤੇ ਜਿਹੜਾ ਮਤਲਬ ਫਲਾਵਰ ਲਾਉਣ ਵਾਸਤੇ ਗਰੋ ਬੈਗਸ ਖਰੀਦੇ ਤੇ ਸਮਾਨ ਖਰੀਦਿਆ, ਤੁਹਾਨੂੰ ਦਿਖਾਇਆ, ਨਾਲ ਨਾਲ ਫਰੂਟਸ ਦੇ ਪਲਾਂਟਸ ਖਰੀਦੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਸੀਂ ਬਹੁਤ ਵਧੀਆ ਆਪਣੀ ਗ੍ਰੀਨਰੀ ਵਾਲੇ ਜਿਹੜੇ ਵਲੌਗ ਨੇ, ਹਰਿਆਲੀ ਵਾਲੇ, ਪੌਦਿਆਂ ਵਾਲੇ ਵਲੌਗ ਨੇ, ਉਹਨਾਂ ਨੂੰ ਪਿਆਰ ਦੇ ਰਹੇ ਹੋ। ਤੇ ਇਸੇ ਤਰ੍ਹਾਂ ਆਪਣੇ ਚੈਨਲ ਨਾਲ ਜੁੜੇ ਰਹੋ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਦਾ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ ਜੀ।